ਬਾਬਿਓ, ਕੀ ਹਾਲ ਚਾਲ ਆ ਬਈ? ਹੋਰ ਠੀਕ ਠਾਕ ਸਾਰੇ? ਤੇ ਆਹ ਮੇਰਾ ਅੱਜ ਊਂ ਦਿਮਾਗ ਜਿਹਾ ਘੁੰਮ ਗਿਆ ਹਨਾ, ਕਿਉਂਕਿ ਦੋ ਕੁ ਜਿਹੜੇ ਆਪਣੇ ਕਬੂਤਰ ਬੱਚੇ ਸੀਗੇ, ਇੱਕ ਤਾਂ ਬੱਚਾ ਹੋ ਗਿਆ, ਇੱਕ ਉਹ ਹੋ ਗਈ ਡੱਬੀ ਪੱਠੀ। ਉਹਨਾਂ ਵਾਸਤੇ ਦੋ ਠੱਲਾਂ ਬਣਾਉਂਦੇ ਸੀ ਘਰੇ, ਮਤਲਬ ਘਰ ਦੀਆਂ ਠੱਲਾਂ ਦੇ ਕੋਈ ਮਰਜ਼ੀ ਲਾ ਲਓ। ਇਹ ਬਾਕੀ ਹਨਾ ਗੱਲਾਂ ਬਾਤਾਂ ਬਾਅਦ ਚ ਕਰਾਂਗੇ, 5 ਕੁ ਮਿੰਟ ਦੀ ਵੀਡੀਓ ਬਣਾਵਾਂਗੇ, ਬਾਹਲੀ ਲੰਬੀ ਨਹੀਂ ਕਰਦੇ। ਇੱਕ ਚਾਹੀਦੀ ਤੁਹਾਨੂੰ ਚੇਪੀ, ਠੀਕ ਹੈ, ਐਵੇਂ ਦੀ, ਤੇ ਤੁਹਾਨੂੰ ਮੈਂ ਤਾਂ ਛੇਤੀ ਛੇਤੀ ਦੱਸ ਦਿੰਦਾ। ਤੇ ਜਿਹੜੀ ਆਹ ਆ ਗਈ ਸੰਤਰੀ ਸੰਤਰੀ, ਆਹ ਬਈ ਇਹ ਸੰਤਰੀ, ਇਹ ਚੀਜ਼ ਹੈਗੀ ਆ ਉਹ ਕੋਪ, ਤੁਹਾਨੂੰ ਮੈਂ ਦਿਖਾਉਣਾ ਪੈਨ ਦਾ। ਇਹ ਆਹ ਕੋਪ ਆ, ਪਰ ਇਹ ਤਾਂ ਮੋਟਾ ਨਾ, ਇਹ ਪਤਲਾ ਹੈਗਾ, ਇਹ ਮਾੜਾ ਜਿਹਾ ਮੋਟਾ, ਬਾਹਲਾ ਨਹੀਂ, ਬਸ ਇਹ ਠੀਕ ਠਾਕ ਜਿਹੇ ਨੇ, ਮਤਲਬ ਠੱਲਾਂ ਜਿੰਨੇ ਨੇ। ਇਹੋ ਜਿਹਾ ਕੋਪ ਲੈ ਲਿਓ ਬਈ, ਠੀਕ ਆ। ਉਹਨੂੰ ਕੱਟ ਲਓ ਐਵੇਂ ਦੀ ਸ਼ੇਪਾਂ 'ਚ, ਜਿੰਨੀਆਂ ਠੱਲਾਂ ਬਣਾਉਣੀਆਂ ਨੇ ਐਵੇਂ ਦੀ ਸ਼ੇਪ 'ਚ ਬਈ, ਠੀਕ ਹੈ। ਤੇ ਇਸ ਤੋਂ ਬਾਅਦ ਇਹ 'ਤੇ ਕਾਲੀ ਚੇਪੀ ਲਪੇਟ ਦਿਓ, ਠੀਕ ਹੈ। ਆਹ ਪਈ ਆ, ਤੇ ਆਪਾਂ ਨੇ ਨੰਬਰ ਹੀ ਬਣਾ ਰੱਖੇ ਨੇ, ਬਾਕੀ ਤੁਹਾਨੂੰ ਆਹ ਬਣਾ ਰੱਖੇ ਨੇ। ਟੇਪਾਂ ਦੀ ਲੋੜ ਪਊਗੀ ਬਈ, ਇੱਕ ਚਿੱਟੀ ਦੀ ਤੇ ਇੱਕ ਕਾਲੀ ਦੀ। ਚਿੱਟੀ ਤਾਂ ਲੱਗੂਗੀ, ਚਿੱਟੀ ਇੱਕ ਇਹਨਾਂ ਦੇ ਉੱਤੇ ਲੱਗੂ ਬਈ, ਪਰਲੇ ਪਾਸੇ ਨੰਬਰ ਹੈਗਾ, ਇਹਨਾਂ ਉੱਤੇ ਲੱਗੂਗੀ ਚਿੱਟੀ ਚੇਪੀ, ਕਿਉਂਕਿ ਜਦੋਂ ਕਬੂਤਰ ਨੂੰ ਵੀ ਨਹਾ ਲੈਂਦੇ ਨੇ ਹਨਾ, ਉਦੋਂ ਮਤਲਬ ਉਹਨੂੰ ਕਬੂਤਰ ਵੀ ਪਾਣੀ ਨਹੀਂ ਵੜਨ ਦਿੰਦੀ ਚਿੱਟੀ ਚੇਪੀ, ਠੀਕ ਹੈ। ਤੇ ਬਸ ਇੰਨੀ ਅੱਜ ਦਾ, ਹਾਲੇ ਤਾਂ ਤੁਹਾਨੂੰ ਕਰਕੇ ਦਿਖਾਉਣੇ ਆਗੇ। ਇਹਦੇ ਤੇ ਲਾਈਏ ਆਹ ਪੱਟੀਆਂ, ਠੱਲਾਂ ਦੇਖੋ ਤੁਸੀਂ ਕਿੰਨੀਆਂ ਸੋਹਣੀਆਂ ਲੱਗਣਗੀਆਂ ਬੱਚਿਆਂ ਦੇ। ਤੁਸੀਂ ਵੀ ਕਰਕੇ ਦੇਖੋ ਟਰਾਈ ਇਹ ਕੰਮ ਆਪਣਾ, ਠੀਕ ਹੈ। ਘਰ ਦੀਆਂ ਠੱਲਾਂ ਥੰਬਨੇਲ। ਬਸ ਇੰਨੀ ਕੁ ਵੀਡੀਓ ਅੱਜ ਦੀ। ਲਓ ਜੀ, ਜਿਵੇਂ ਕਿ ਆਪਾਂ ਲਾ ਲਈਏ ਤੇ ਐਨਕ ਨੰਬਰ ਦਿਖਾ ਦਿੰਦੇ ਹਾਂ ਤੁਹਾਨੂੰ, ਚਲੋ ਠੀਕ ਆ।
ਦੇਖੋ ਬਾਬੇ ਜੀ, ਐਂ ਕਰਕੇ
ਹੁਣ ਲੈਟਰ ਨਾਲ ਇਹਨੂੰ ਚੇਪ ਦਿੰਦੇ ਨਾਲ ਦੀ ਨਾਲ।
ਐਂ ਕਰਕੇ ਅੱਗ ਨਾਲ ਚੇਪਤਾ, ਠੀਕ ਹੈ, ਹੋ ਗਿਆ ਤਿਆਰ। ਹੁਣ ਇਹਨੂੰ ਬਸ ਸਾਈਡ ਸਾਈਡ ਵਾਲੀ ਵੱਢ ਦਿੰਦੇ ਆ।
ਲਓ ਜੀ ਬਾਬਿਓ, ਆਪਣੀਆਂ ਠੱਲਾਂ ਹੋ ਗਈਆਂ ਤਿਆਰ, ਠੀਕ ਹੈ। ਤੇ ਛੱਡ ਕੇ ਦਿਖਾਵਾਂਗਾ। ਆ ਮੱਖੀ ਪਰ ਆ ਬਣ ਗਿਆ, ਠੀਕ ਹੈ, ਠੱਲਾਂ। ਇੰਨਾ ਕੰਮ ਆ ਬਸ ਆਪਣਾ। ਹੁਣ ਪਾਉਣਾ ਜੀ ਆ ਕੇ ਜਿਹੜੇ ਰਹਿੰਦੇ ਨੇ ਠੱਲਾਂ, ਠੱਲਾਂ ਕਣੀਆਂ, ਉਹਨਾਂ ਨੂੰ ਪਾਉਣੇ ਆ ਜਾ ਕੇ। ਆਹ ਦੇਖ ਲਓ, ਠੱਲਾਂ ਪੂਰਾ ਚੋਟੀ ਦੀਆਂ ਬਣਾਈਆਂ ਨੇ ਆਪਾਂ ਨੇ, ਮਾਮੂਲੀ ਜਿਹਾ ਕੰਮ ਨਹੀਂ ਕਰਿਆ ਬਾਬਾ। ਮਤਲਬ ਪੂਰੀ ਐਨ ਜਿਵੇਂ ਉਹ ਹੁੰਦੀਆਂ ਨੇ ਨਾ ਆਨਲਾਈਨ ਵਾਲੀਆਂ ਠੱਲਾਂ, ਉਵੇਂ ਬਣਾਈਆਂ ਨੇ ਆਪਾਂ ਨੇ ਘਰੇ।
ਜਿੰਦਾ ਵੀ ਤਪਿਆ ਪਿਆ ਪੂਰਾ। ਠੀਕ ਹੈ ਬਾਬਿਓ, ਤੇ ਪਾਉਣੇ ਆ ਬਈ ਇਹਨਾਂ ਦੇ। ਤੇ ਲਓ ਜੀ ਬਾਬਿਓ ਜੀ, ਡੱਬੀ ਫੜ ਲਿਆ ਜੀ। ਤੇ ਸ਼ਾਇਦ ਪਹਿਲਾਂ ਵਾਲੀ ਵੀਡੀਓ 'ਚ ਵੀ ਆਇਆ ਸੀਗਾ ਕਮੈਂਟ ਜਿਹਾ, ਕਹਿੰਦੇ ਠੱਲਾਂ ਜਿਹਾ ਦੱਸੋ ਵੀ ਕਿਵੇਂ ਬਣਾਉਣੇ ਹੁੰਦੇ ਹੋ। ਉਦੋਂ ਮੈਂ ਭੁੱਲ ਭੱਲ ਜੇ ਗਿਆ, ਦੱਸੀ ਨਹੀਂ ਗਈ ਮੈਥੋਂ। ਮੈਂ ਕਿਹਾ ਅੱਜ ਨਾਲੇ ਪਾਣੀ ਕਣੀ ਰਹਿ ਗਈ ਕਬੂਤਰੀ ਹਨਾ, ਦਾਣੇ ਬਾਹਲੇ ਪਏ ਤੀ ਇਹਦੇ ਅੰਦਰ। ਲਓ ਜੀ ਬਾਬੇ, ਪਾਈ ਜਾਂਦੇ ਆ, ਖੜ ਜੋ ਠੱਲ ਜੀ ਪੈ ਗਈ, ਪੈ ਗਈ ਜਮੀ ਸਾਨ ਠੱਲ ਹੈ। ਠੀਕ, ਉਹ ਖੜ ਜਾ ਯਾਰ, ਡੱਬੀ ਇਹਦਾ ਬਾਹਲੀ ਤੜਫੜ ਜੀ ਕਰਦੀ ਐ। ਪਾਤੀ ਬਈ ਠੱਲ ਇਹਦੇ। ਠੱਲ ਵਾਲਾ ਪੈਰ ਇੱਧਰ ਕਰ ਲਾ। ਆ ਲਓ ਜੀ, ਖੜ ਜਾਓ, 1x ਤੇ ਕਰੀਏ, ਇਹ ਚ ਕਲੀਅਰ ਆਉਣੀ ਨੇ। ਠੀਕ ਹੈ, ਪਾਤੀ ਠੱਲ ਇਹਦੇ। ਨੰਬਰ ਨਹੀਂ ਲਿਖਿਆ ਕਿਹੜਾ ਨੰਬਰ ਆ। ਇੱਕ ਆਹ ਠੱਲ ਰਹਿ ਗਈ, ਹੁਣ ਇਹ ਪਾ ਦਈਏ। ਤਾਂ ਲਓ ਜੀ ਬਾਬਿਓ, ਦੂਸਰਾ ਇਹ ਪੱਠਾ ਸੀਗਾ, ਸੱਚ ਪੱਠੀ। ਪੱਠੀ ਤਾਂ ਕਿਹੜੀ, ਹਾਲ ਤਾਂ ਬੱਚਾ ਹੀ ਆ, ਜਮੀ ਛੋਟਾ, ਜਮੀ ਛੋਟਾ। ਇਹਦੇ ਪਾਉਣੇ ਆ ਠੱਲ। ਫੋਨ ਹੈਗਾ 6%। ਛੇਤੀ ਛੇਤੀ ਬਸ ਪਾ ਪੂ ਕੇ ਅੱਪ ਜਾ ਕਰ ਦਈਏ। ਇਹ ਠੱਲ ਭੀੜੀ ਰਹਿ ਗਈ ਯਾਰ, ਇਹ ਠੱਲ ਭੀੜੀ ਰਹਿ ਗਈ ਬਾਬੇ। ਚਲੋ ਕਰਦੇ ਆਂ ਸ਼ੇਅਰ ਯਾਰ। ਤੇ ਲਓ ਜੀ ਬਾਬੇ, ਉਹਦੀ ਵੀ ਪਾਤੀ। ਠੀਕ ਹੈ, ਆ ਦੇਖੋ। ਪਾਤੀ ਇਹਨਾਂ ਦੋਨਾਂ ਦੇ ਠੱਲਾਂ। ਬਸ ਹੁਣ ਕਰ ਦਈਏ ਐਂਡ ਆਪਣੀ ਵੀਡੀਓ ਦਾ। ਚਲੋ ਮਿਲਦਾ ਕਿਸੇ ਨਵੇਂ ਬਲੌਗ ਦੇ ਨਾਲ, ਬਾਏ ਬਾਏ। ਅੱਜ ਠੱਲਾਂ ਠੁੱਲਾਂ ਵਧੀਆ ਤੁਹਾਨੂੰ ਵੀ ਦੇਖਣ ਨੂੰ ਮਿਲ ਗਈਆਂ। ਚਲੋ ਮਿਲਦੇ ਹਾਂ ਅਗਲੀ ਵੀਡੀਓ 'ਚ, ਬਾਏ ਬਾਏ।